ਓਏ ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ Gandhi Star ਤੇ ਅੱਜ ਆਪਾਂ ਚੱਲੇ ਆਂ ਵਿਆਹ ਤੇ। ਤੇ ਆਪਾਂ ਹੁਣ ਚੱਲਾਂਗੇ ਨਹਾਉਣ ਧੋਣ, ਨਹਾ ਧੋ ਕੇ ਹੁੰਦੇ ਆ ਤਿਆਰ। ਲੈ ਵੀ ਮਿੱਤਰੋ, ਆਪਾਂ ਨਹਾ ਧੋ ਕੇ ਹੋ ਚੁੱਕੇ ਆ ਤਿਆਰ ਤੇ ਆਪਣੀ ਦੇਖੋ ਲੋਅਰ ਟੀ-ਸ਼ਰਟ ਦੇਖੋ, ਘੈਂਟ ਲੱਗਦਾ ਕਿ ਨਾ? ਉਧਰ ਭੈਣ ਤਿਆਰ ਹੁੰਦੀ ਆ, ਦੇਖੋ ਐ ਬਣਦੀ ਆ ਨਾ ਲੁੱਕ ਐ ਲੋਅਰ ਟੀ-ਸ਼ਰਟ ਦੀ। ਤੇ ਹੁਣ ਆਪਾਂ ਕੱਢ ਲਈ ਬਾਹਰੇ ਗੱਡੀ, ਆਪਣੇ ਬੰਟੀ ਚਾਚੇ ਵਾਲੀ ਗੱਡੀ ਕੱਢ ਕੇ ਮਾਰ ਰਹੇ ਹਾਂ ਕੱਪੜਾ ਪਾਣੀ ਨਾਲ ਧੋ ਧੋ ਕੇ ਇਹਨੂੰ ਚਮਕਾਵਾਂਗੇ, ਫੇਰ ਆਪਾਂ ਚਮਕਾ ਕੇ ਚੱਲਾਂਗੇ ਪਿੰਡ ਹੰਡਿਆਏ। ਹੰਡਿਆਏ ਆਪਣਾ ਵਿਆਹ। ਇੱਧਰ ਦੇ ਤੁਸੀਂ ਦੇਖ ਸਕਦੇ ਹੋ ਮੇਰੀ ਮੰਮੀ ਹੋਰੇ, ਭੈਣ ਹੋਰੀਆਂ ਤਿਆਰ ਹੋਈ ਜਾਂਦੇ ਨੇ। ਤੇ ਲੈ ਵੀ ਮਿੱਤਰੋ, ਹੁਣ ਆਪਾਂ ਨਹਾ ਧੋ ਕੇ ਸਾਰੇ ਤਿਆਰ ਹੋ ਕੇ ਆਪਾਂ ਚੱਲ ਪਏ ਹੰਡਿਆਏ ਵੱਲ ਨੂੰ, ਪਿੰਡ ਵੱਲ ਨੂੰ। ਤੇ ਤੁਸੀਂ ਰਸਤੇ ਦੇ ਵਿਊ ਚੈੱਕ ਕਰ ਹੀ ਸਕਦੇ ਹੋਗੇ। ਇੱਧਰ ਚਾਚਾ ਗੱਡੀ ਚਲਾ ਰਿਹਾ ਹੈਗਾ ਤੇ ਆਹ ਇੱਧਰ ਤੁਸੀਂ ਦੇਖੋ ਸੂਰਜ ਐ ਜਮਾਂ ਡੁੱਬਣ ਤੇ ਆ ਰਿਹਾ ਹੈਗਾ। ਤੇ ਆ ਮਗਰ ਤੁਸੀਂ ਦੇਖ ਸਕਦੇ ਹੋ ਤਿੰਨੇ ਜਣੇ ਮਗਰ ਨੇ ਤੇ ਚੌਥਾ ਮੈਂ। ਡੈਡੀ ਦਾ ਤੁਹਾਨੂੰ ਪਤਾ ਹੀ ਆ, ਉਹ ਉੱਥੇ ਇੱਥੇ ਹੀ ਆ। ਲੈ ਵੀ ਮਿੱਤਰੋ, ਹੁਣ ਆਪਾਂ ਪਹੁੰਚ ਚੁੱਕੇ ਆ ਘਰੇ ਤੇ ਆ ਤੁਸੀਂ ਘਰ ਦਾ ਵਿਊ ਚੈੱਕ ਕਰ ਸਕਦੇ ਹੋ। ਆ ਗਏ ਆਪਾਂ ਘਰੇ ਤੇ ਹੁਣ ਆਪਾਂ ਆ ਗਏ ਘਰੇ ਤੇ ਇੱਥੇ ਆਪਾਂ ਕੱਢਾਂਗੇ ਸਮਾਨ ਸਮੂਨ ਰੱਖਾਂਗੇ ਆਪਾਂ। ਸਮਾਨ ਸਮੂਨ ਰੱਖ ਕੇ ਫਿਰ ਤੁਹਾਨੂੰ ਇੱਧਰ ਕਿਤੇ ਦਿਖਾਵਾਂਗੇ। ਵਧੀਆ ਜੀ ਘੈਂਟ ਜਿਹੀ ਲੋਕੇਸ਼ਨ ਆ। ਤੇ ਆਹ ਆਪਣਾ ਬੈੱਡਰੂਮ ਆ ਜਿੱਥੇ ਆਪਾਂ ਰੈਸਟ ਕਰਾਂਗੇ, ਸੋਵਾਂਗੇ ਤੇ ਰਾਤ ਨੂੰ। ਆ ਇੱਧਰ ਗੱਦੇ ਪਏ ਨੇ ਤੇ ਹੁਣ ਆਪਾਂ ਚੱਲਦੇ ਆਂ ਬਾਹਰ ਨੂੰ। ਇਹ ਬਾਹਰੇ ਤੁਸੀਂ ਇੱਧਰ ਤੁਸੀਂ ਦੇਖ ਸਕਦੇ ਹੋ, ਤਾਂਹਲੇ ਕਮਰੇ 'ਚ ਬਾਬਾ ਜੀ ਦੀ ਸਵਾਰੀ ਹੈ ਤੇ ਥੱਲੇ ਵਾਲੇ ਕਮਰਾ ਇਹ ਆਪਣਾ ਸਾਰਾ ਘਰ। ਲੈ ਵੀ ਮਿੱਤਰੋ, ਹੁਣ ਆਪਾਂ ਚੱਲੇ ਆਂ ਬਾਜ਼ਾਰ ਵੱਲ ਨੂੰ, ਆਪਣੇ ਮਾਮੇ ਦਾ ਮੁੰਡਾ ਨਾਲ ਆ ਪ੍ਰਿੰਸ। ਤੇ ਹੁਣ ਤੁਸੀਂ ਦੇਖ ਸਕਦੇ ਹੋ ਆਹ ਸਾਹਮਣੇ ਸੜਕ ਆ ਸਰੀ। ਲੈ ਵੀ ਮਿੱਤਰੋ, ਇੱਥੇ ਆਪਾਂ ਭੁੱਲ ਚੁੱਕੇ ਆਂ ਗਲੀਆਂ, ਇੱਥੇ ਕਰ ਰਹੇ ਹਾਂ ਆਪਾਂ ਅੱਕੜ ਬੱਕੜ ਵੀ ਕਿਹੜੀ ਗਲੀ 'ਚ ਜਾਈਏ ਕਿਹੜੀ 'ਚ ਨਾ। ਜਿਹੜੀ ਤੇ ਤੁੱਕਾ ਲੱਗਿਆ ਉਹੀ ਗਲੀ 'ਚ ਚੱਲ ਰਹੇ ਹਾਂ ਹੁਣ ਆਪਾਂ। ਦੇਖੋ ਬਾਕੀ ਸਾਰਾ ਕੁਝ ਰੱਬ ਦੇ ਆਸਰੇ ਆ। ਤੇ ਹੁਣ ਆਪਾਂ ਚੱਲ ਰਹੇ ਹਾਂ ਇੱਧਰ ਬੀਚ, ਦੇਖਦੇ ਹਾਂ ਸਹੀ ਆ ਜਾਂ ਗਲਤ ਆ, ਬਾਕੀ ਤੁਸੀਂ ਦੇਖੋ ਰੱਬ ਦੇ ਆਸਰੇ ਆ। ਲੈ ਵੀ ਮਿੱਤਰੋ, ਇੱਕ ਗਲੀ ਹੋਰ ਆ ਗਈ ਮੂਹਰੇ, ਦੋ ਆ ਗਈਆਂ, ਉਹਨਾਂ ਚੋਂ ਦੇਖਦੇ ਆ ਕਿਹੜੀ ਸਹੀ ਆ, ਆਹ ਜਾਂ ਉਹ। ਇੱਧਰ ਚੱਲ ਪਿਆ ਆਪਾਂ ਤਾਂ, ਹੈਂ, ਇੱਧਰ ਚੱਲ ਪਿਆ ਆਪਾਂ, ਇੱਧਰਲੀ ਸਾਈਡ ਚੱਲਾਂਗੇ। ਦੇਖੋ ਇਹਨਾਂ ਚੋਂ ਸਹੀ ਕਿਹੜੀ ਆ, ਗਲਤ ਕਿਹੜੀ ਆ, ਤੇ ਬਾਕੀ ਸਾਰਾ ਰੱਬ ਦੇ ਆਸਰੇ। ਹਾਂ ਲੈ ਵੀ ਮਿੱਤਰੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਘਰੇ ਔਖੇ ਸੌਖੇ, ਹੁਣ ਆਪਾਂ ਕਰਾਂਗੇ ਰੈਸਟ। ਤੇ ਅੱਜ ਦਾ ਬਲੌਗ ਇੱਥੇ ਹੀ ਹੁੰਦਾ ਸਮਾਪਤ ਆ। ਤੁਸੀਂ ਘਰ ਦੇ ਵਿਊ ਚੈੱਕ ਕਰ ਸਕਦੇ ਹੋ। ਤੇ ਬਾਕੀ ਆਪਣਾ ਕੱਲ੍ਹ ਦਾ ਬਲੌਗ ਆਊਗਾ ਰਾਤ ਨੂੰ 9 ਵਜੇ, 9, 9:30। ਤਾਂ ਮਿੱਤਰੋ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਬਲੌਗ ਕਿੱਦਾਂ ਦਾ ਲੱਗਿਆ। ਧੰਨਵਾਦ।